ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਹਿਬਾਨਾਂ ਦੀ ਜਿਹੜੀ ਇਕੱਤਰਤਾ ਹੋਈ, ਯਾਨੀ ਕਿ ਬੈਠਕ ਹੋਈ, ਜਿਹਦੇ ਵਿੱਚ ਵਿਚਾਰ ਚਰਚਾਵਾਂ ਹੋਈਆਂ ਤੇ ਕੁਝ ਵਿਚਾਰ ਚਰਚਾ ਦੇ ਦੌਰਾਨ ਜਿਹੜੇ ਕੁਝ ਅਹਿਮ ਜਿਹੜੇ ਫੈਸਲੇ ਨੇ ਉਹ ਲਏ ਗਏ ਨੇ। ਉਹ ਕਿਹੜੇ ਸ਼ਖਸ ਨੇ ਜਿਨ੍ਹਾਂ ਨੂੰ ਅੱਜ ਸਜ਼ਾ ਵੀ ਜਿਹੜੀ ਹੈ ਸੁਣਾਈ ਗਈ ਹੈ, ਤਾਂ ਜਿਹੜੀ ਸਜ਼ਾ ਉਹ ਕਿੰਨੇ ਦਿਨਾਂ ਦੀ ਸੁਣਾਈ ਗਈ ਹੈ ਤੇ ਆਖਰਕਾਰ ਪੂਰਾ ਮਾਮਲਾ ਕੀ ਸੀ, ਕਿਉਂ ਸਜ਼ਾ ਸੁਣਾਈ ਗਈ, Akal Takht ਸਾਹਿਬ ਕਿਉਂ ਬੁਲਾਇਆ ਗਿਆ ਉਹਨਾਂ ਨੂੰ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅੱਜ ਪੰਜ ਸਿੰਘ ਸਹਿਬਾਨਾਂ ਦੀ ਬੈਠਕ ਹੋਈ, ਇਕੱਤਰਤਾ ਹੋਈ, ਜਿਹਦੇ ਵਿੱਚ ਕੁਝ ਉਹ ਸ਼ਖਸ ਜਿਨ੍ਹਾਂ ਨੇ ਸਿੱਖ ਭਾਈਚਾਰੇ ਦੇ ਖਿਲਾਫ ਜੋ ਜਾਂ ਕੋਈ ਸ਼ਬਦਾਵਲੀ ਬੋਲੀ ਹੋਵੇ ਜਾਂ ਫਿਰ ਕੋਈ ਇੱਦਾਂ ਦੇ ਸ਼ਬਦ ਬੋਲੇ ਹੋਣ ਜਿਨ੍ਹਾਂ ਨੂੰ ਖਾਸ ਤੌਰ 'ਤੇ ਜਿਹੜੀ ਠੇਸ ਪਹੁੰਚੀ ਹੋਵੇ ਜਾਂ ਫਿਰ ਇੱਦਾਂ ਦੀ ਗੁਰਮਰਿਆਦਾ ਦੇ ਉਲਟ ਜਿਹੜੀ ਗੱਲ ਕੀਤੀ ਹੋਵੇ, ਤਾਂ ਜੋ Akal ਤਖਤ ਸਾਹਿਬ ਵਿਖੇ ਪੇਸ਼ ਹੋਏ ਤਾਂ ਉਹਨਾਂ ਨੂੰ ਕੁਝ ਸਜ਼ਾ ਵੀ ਜਿਹੜੀਆਂ ਸੁਣਾਈਆਂ ਗਈਆਂ ਨੇ। ਤਾਂ ਉਹ ਕਿਹੜੇ ਸ਼ਖਸ ਨੇ, ਕਿਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਤੇ ਕੀ ਸਜ਼ਾ ਸੁਣਾਈ ਗਈ ਹੈ?
ਅਹ ਦੇਖੋ ਅਮਰ ਜੀ, ਅੱਜ ਜਿਹੜੀ ਪੰਜ ਸਿੰਘ ਸਾਹਿਬ ਦੀ meeting ਹੋਈ ਹੈ ਉਸ ਦੇ ਵਿੱਚ ਮੇਨ ਤਾਂ ਪੰਜ ਸ਼ਖਸੀਅਤਾਂ ਤੇ ਜਿਹੜੀ ਅੱਜ ਗੱਲਬਾਤ ਹੋਈ ਹੈ, ਸਿੰਘ ਸਾਹਿਬ ਨੇ ਉਹਨਾਂ ਦੇ ਉੱਪਰ ਫੈਸਲਾ ਸੁਣਾਇਆ।
ਹੂੰ ਹੂੰ
ਉਹਦੇ 'ਚ ਜਿਹੜੇ Virsa Singh Valtoha ਅਕਾਲੀ ਆਗੂ ਉਹ ਨੇ, ਸਾਬਕਾ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਹੈ ਤੇ ਇੱਕ ਹਰਿੰਦਰ ਸਿੰਘ ਨੇ ਜਿਹੜੇ ਪ੍ਰਚਾਰਕ ਹੈ ਉਹਨਾਂ ਦਾ ਵੀ ਫੈਸਲਾ ਹੋਇਆ।
ਹੂੰ
Jaswant Singh Jafar ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਹੈ ਉਹਨਾਂ ਦੇ ਮਾਮਲੇ ਨੂੰ ਗੱਲਬਾਤ ਹੋਈ ਹੈ। ਤਾਂ ਇਸੇ ਤਰ੍ਹਾਂ ਇੱਕ ਜਿਹੜੇ ਡਾਕਟਰ ਕਰਮਜੀਤ ਸਿੰਘ ਨੇ ਤੇ ਉਹਨਾਂ ਦੇ ਜਿਹੜੇ ਵਾਈਸ ਚਾਂਸਲਰ ਨੇ ਉਹਨਾਂ ਦੇ ਮਸਲੇ ਨੂੰ ਲੈ ਕੇ ਜਿਹੜੀ ਹੈ ਉਹ ਗੱਲ ਹੋਈ ਹੈ।
ਹੂੰ
ਪਰ ਇਹਦੇ 'ਚ ਮੈਂ ਇੱਕ ਕਹਾਂਗਾ ਕਿ ਜਿੱਥੇ ਅੱਜ Virsa Singh Valtoha ਨੂੰ ਵੱਡੀ ਰਾਹਤ ਮਿਲੀ ਹੈ ਤੇ ਉੱਥੇ ਹੀ ਗਿਆਨੀ ਗੁਰਬਚਨ ਸਿੰਘ ਤਨਖਾਹੀਆ ਕਰਾਰ ਹੋ ਗਏ।
ਬਿਲਕੁਲ, ਹੂੰ
ਇਸ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਦੀਆਂ ਪੰਥਕ ਸੇਵਾਵਾਂ ਤੇ ਰੋਕ ਸੀ ਤੇ ਅੱਜ ਤੋਂ ਬਾਅਦ ਉਹ ਤਨਖਾਹੀਆ ਕਰਾਰ ਹੋ ਗਏ।
ਬਿਲਕੁਲ,
ਠੀਕ, ਉਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਉਹ ਸੁਣਾ ਦਿੱਤੀ ਗਈ, ਚਾਹੇ ਇਹ ਕਹਿ ਲਓ ਕਿ ਧਾਰਮਿਕ ਤਨਖਾਹ ਜਿਹੜੀ ਉਹ ਲਾ ਦਿੱਤੀ ਗਈ ਹੈ।
ਹੂੰ
ਹੁਣ ਸਭ ਤੋਂ ਵੱਡਾ ਫਾਇਦਾ ਦੇਖੋ, ਇਹ ਕਾਫੀ ਲੰਬੇ ਸਮੇਂ ਤੋਂ ਇਹ ਗੱਲ ਕਹੀ ਜਾ ਰਹੀ ਸੀ ਕਿ Virsa Singh Valtoha ਜਿਹੜੇ ਹੈ ਉਹ ਉਹਨਾਂ ਦੀ ਜਿਹੜੀ ਉਹਨਾਂ ਨੂੰ ਅਕਾਲੀ ਦਲ ਚੋਂ ਪੰਜ ਜਿਹੜੇ ਦਸ ਸਾਲ ਹੀ ਕੱਢਿਆ ਗਿਆ ਸੀ ਵੀ ਉਹ ਜਲਦੀ ਹੋ ਜਾਏਗਾ ਫੈਸਲਾ, ਤੇ ਅੱਜ ਉਹ ਫੈਸਲਾ ਹੋ ਗਿਆ।
ਵਾਪਸੀ ਨਹੀਂ ਹੋਵੇਗੀ।
ਇਹ ਪਤਾ ਸੀ ਪਹਿਲਾਂ ਆਮ ਲੋਕਾਂ ਨੂੰ, ਜਿਹੜੇ ਖਾਸ ਕਰਕੇ ਇਹਦੇ ਤੇ ਗੱਲ ਕਰਦੇ ਆ ਕਿ ਜਿਹੜੇ ਸਿੱਖ ਮਸਲਿਆਂ ਨੂੰ ਲੈ ਗੱਲ ਕਰਦੇ ਆ ਬੁੱਧੀਜੀਵੀ, ਤਾਂ ਉਹ ਇਹ ਅਕਸਰ ਇਹ ਗੱਲ ਕਰਦੇ ਸੀ ਕਿ ਫੈਸਲਾ ਜਿਹੜਾ ਜਲਦੀ ਹੋ ਸਕਦਾ।
ਹੂੰ
ਬੇਸ਼ੱਕ Virsa Singh Valtoha Akali Dal ਚੋਂ ਬਾਹਰ ਸੀ, ਪਰ ਹੁਣ ਤੱਕ ਉਹ ਜਿਵੇਂ ਲੋਕਾਂ 'ਚ ਵਿਚਰਦੇ ਰਹੇ ਤਾਂ ਉਹ ਉਸੇ ਆਗੂ ਦੀ ਕਪੈਸਿਟੀ 'ਚ ਵਿਚਰਦੇ ਰਹੇ ਜਿਵੇਂ ਉਹ ਅਕਾਲੀ ਆਗੂ ਹੋਣ।
ਹੂੰ ਹੂੰ
ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨੀ ਜਿਹੜਾ ਕੰਚਨਪ੍ਰੀਤ ਵਾਲੇ ਮਾਮਲੇ ਦੇ ਵਿੱਚ ਸਭ ਤੋਂ ਅੱਗੇ Virsa Singh Valtoha ਸੀ।
ਮਾਮਾ ਬਿਲਕੁਲ ਤੋਂ
ਜਿਸ ਦਿਨ ਕੰਚਨਪ੍ਰੀਤ ਨੂੰ ਉਮੀਦਵਾਰ ਦਾ ਐਲਾਨ ਕੀਤਾ, ਉਹ Virsa Singh Valtoha ਨੇ ਕੀਤਾ। ਬੇਸ਼ੱਕ Virsa Singh Valtoha ਨੇ ਗੱਲ ਕਹਿਤੀ ਸੀ ਕਿ ਮੈਂ ਬੇਸ਼ੱਕ ਅਕਾਲੀ ਦਲ 'ਚ ਨਹੀਂ, ਪਰ ਮੈਨੂੰ ਫੋਨ ਆ ਗਿਆ ਕਿ ਤੁਸੀਂ ਕਰ ਦਿਓ। ਯਾਰ ਐਡੀ ਕਿੱਡੀ ਗੱਲ ਹੈ ਕਿ ਤੁਸੀਂ ਅਕਾਲੀ ਦਲ 'ਚੋਂ ਕੱਢੇ ਹੋਏ ਤਾਂ ਤੁਹਾਨੂੰ ਅਕਾਲੀ ਆਗੂਆਂ ਦਾ ਤੁਹਾਨੂੰ ਫੋਨ ਆ ਗਿਆ ਵੀ ਤੁਸੀਂ ਐਲਾਨ ਕਰ ਦਿਓ।
ਹੂੰ
ਠੀਕ ਹੈ, ਇਹ ਇਹ ਇੱਕ ਆਪਣੇ ਆਪ ਦੇ ਵਿੱਚ ਉਸ ਉਹਨਾਂ ਨੂੰ ਪਤਾ ਹੀ ਸੀਗਾ ਵੀ ਯਾਰ ਇਹ ਤਾਂ ਚੱਲਦਾ ਹੀ ਰਹਿੰਦਾ, ਹਨਾ। ਤੇ ਹੁਣ ਇਹ ਕਰਿਆ ਕਿਹਨੇ? ਹੁਣ ਇਹ ਹੋਇਆ ਵੀ ਕਿਉਂ ਆ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਸਾਬਕਾ ਸਿੰਘ ਸਾਹਿਬ ਹੈ, ਤੇ ਉਹਨਾਂ ਨੇ ਫੈਸਲਾ ਸੁਣਾਇਆ ਸੀ ਔਰ ਉਹਨਾਂ ਨੇ ਇਹਨਾਂ ਨੂੰ ਕੱਢਿਆ ਸੀ।
ਬਿਲਕੁਲ ਬਿਲਕੁਲ
ਉਹ ਹੋਈ ਸੀ ਤਲਖੀ ਕਿਉਂ? ਉਹ ਸਾਰਿਆਂ ਨੂੰ ਪਤਾ ਕਿ ਇੱਕ ਆਡੀਓ ਵਾਇਰਲ ਕੀਤੀ ਸੀਗੀ ਗਿਆਨੀ ਹਰਪ੍ਰੀਤ ਸਿੰਘ ਦੀ, ਜਿਹੜੀ ਅੰਦਰ ਜੋ ਗੱਲਬਾਤ ਹੋਈ ਹੈ ਉਹ Virsa Singh Valtoha ਨੇ ਕੀਤੀ ਸੀ।
ਹੂੰ
ਤਾਂ ਉਸੇ ਤਲਖੀ ਦੇ ਚਿਹਰੇ ਨੂੰ ਦਸ ਸਾਲ ਚੋਂ ਕੱਢਤਾ।
ਕਾ ਬਾਹਰ ਕਰਤਾ।
ਪਰ ਹੁਣ ਲੋਕ ਇਸ ਤੇ ਜ਼ਿਆਦਾ ਵਿਚਾਰ ਵਟਾਂਦਰਾ ਆਪਾਂ ਕਹਿੰਦੇ ਆ ਵੀ ਜੋ ਅੱਜ ਹੋਇਆ ਤਾਂ ਉਹਦੇ 'ਚ ਖੁੰਡ ਚਰਚਾ ਕਿਉਂ ਨਹੀਂ ਕਰ ਰਹੇ? ਬਹੁਤ ਸਾਰੇ ਲੋਕ ਕਈ ਵਾਰ ਪਹਿਲਾਂ ਇਹ ਹੁੰਦਾ ਕਿ ਕਿਉਂ ਕੀਤਾ ਜੀ, ਬਹੁਤ ਹਾ ਹੱਲਾ ਹੁੰਦਾ ਹਰ ਪਾਸੇ ਵੀ ਇਹ ਕਿਉਂ ਕੱਢਿਆ ਜੀ, ਕਿਉਂ ਇਹਨਾਂ ਨੂੰ ਵਾਪਸੀ ਲਿਆ, ਉਹ ਕਿਉਂ ਨਹੀਂ ਰਿਹਾ? ਕਿਉਂ? ਕਿਉਂਕਿ ਜਿਨ੍ਹਾਂ ਨੇ ਇਹਨਾਂ ਨੂੰ ਦਸ ਸਾਲ ਦੇ ਲਈ ਅਕਾਲੀ ਦਲ ਚੋਂ ਕੱਢਣ ਦਾ ਫੈਸਲਾ ਦਿੱਤਾ ਸੀ, ਅੱਜ ਉਹੀ ਸਾਬਕਾ ਸਿੰਘ ਸਾਹਿਬ ਆਪਣੇ ਵੱਖਰੇ ਅਕਾਲੀ ਦਲ ਦੇ ਪ੍ਰਧਾਨ, ਠੀਕ, ਉਹ ਇੱਕ ਸਿਆਸੀ ਲੀਡਰ ਬਣ ਗਏ ਆ।
ਹੂੰ ਬਿਲਕੁਲ।
ਤਾਂ ਇਸ ਕਰਕੇ ਲੋਕਾਂ ਨੂੰ ਇਹ ਹੈ ਵੀ ਸ਼ਾਇਦ ਜਿਵੇਂ ਪਹਿਲਾਂ ਅਕਾਲੀ ਦਲ ਕਹਿ ਰਹੇ ਸੀਗੇ ਦੇਖੋ ਜੀ ਅਕਾਲੀ ਦਲ ਨੂੰ ਖੁੱਡੇ ਲਾਉਣ ਲਈ ਇਹ ਆਪ ਪ੍ਰਧਾਨ ਬਣ ਗਏ, ਤਾਂ ਇਸ ਕਰਕੇ ਉਹ ਚੀਜ਼ ਜਿਹੜੀ ਹੈ ਲੋਕ ਉਸ ਚੀਜ਼ ਤੇ ਬਹੁਤ ਜ਼ਿਆਦਾ ਵਿਚਾਰ ਕਰਦੇ ਆ।
ਹੂੰ ਬਹੁਤ
ਸੋ ਇਹਦੇ 'ਚ ਜਿਹੜੀ ਇਹਨਾਂ ਨੂੰ ਧਾਰਮਿਕ ਸਜ਼ਾ ਵੀ ਸੁਣਾਈ ਗਈ ਹੈ, ਇਹਨਾਂ ਨੂੰ ਕੁਝ ਜਿਹੜਾ ਹੈਗਾ ਸੇਵਾਵਾਂ ਲਾਈਆਂ ਗਈਆਂ ਨੇ ਸਾਰੇ ਜਿਹੜੀ ਹੈ ਆਪਣੇ ਜਿਹਦੇ 'ਚ ਸ੍ਰੀ ਅਕਾਲ ਤਖਤ ਸਾਹਿਬ ਆ, ਦਮਦਮਾ ਸਾਹਿਬ ਹੈ, ਤਾਂ ਸ੍ਰੀ ਅਨੰਦਪੁਰ ਸਾਹਿਬ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉੱਥੇ ਜਿਹੜੀਆਂ ਸੇਵਾ ਕਰਨੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੇਵਾ ਉਹ ਵੀ ਲਾਈਆਂ ਗਈਆਂ। ਪਰ ਉਹ ਮੈਨੂੰ ਲੱਗਦਾ ਇਹਨਾਂ ਇਹਦੇ ਲਈ ਖਾਸ ਕਰਕੇ ਜਦੋਂ ਆਪਾਂ Virsa Singh Valtoha ਦੀ ਗੱਲ ਕਰਦੇ ਹਾਂ ਤੇ ਉਹ ਇਹਦੇ ਲਈ ਮੈਨੂੰ ਲੱਗਦਾ ਉਹ ਸੇਵਾਵਾਂ ਮਾਇਨੇ ਨਹੀਂ ਰੱਖਦੀਆਂ, ਔਰ ਇਹਦੇ ਲਈ ਸਭ ਤੋਂ ਵੱਡਾ ਮਾਇਨੇ ਰੱਖਦਾ ਕਿ ਮੈਂ ਅਕਾਲੀ ਦਲ 'ਚ ਹੀ ਵਾਪਸੀ ਹੋ ਗਈ ਹੈ।
ਹੂੰ ਗੱਲ 'ਚ ਵਾਪਸੀ ਹੋ ਗਈ।
ਤਾਂ ਇਹ ਇਹਦੇ ਲਈ ਇੱਕ ਬਹੁਤ ਵੱਡੀ ਜਿਹੜੀ ਰਾਹਤ ਕਹਿ ਸਕਦੇ ਹਾਂ।
ਹੂੰ
ਹੁਣ ਜਿਹੜੀ ਗਿਆਨੀ ਗੁਰਬਚਨ ਸਿੰਘ ਵਾਲੀ ਹੈ, ਤੁਹਾਡੇ ਯਾਦ ਨੂੰ ਦਰਸ਼ਕਾਂ ਨੂੰ ਸਾਰਾ ਪਤਾ ਹੈ ਕਿ ਗਿਆਨੀ ਗੁਰਬਚਨ ਸਿੰਘ ਦਾ ਮਾਮਲਾ ਕੀ ਸੀ। ਉਹ ਸਿਰਸੇ ਵਾਲੇ ਜਿਹੜਾ ਮੁਖੀ ਹੈ, ਡੇਰਾ ਮੁਖੀ ਹੈ, ਤੇ ਉਹਨਾਂ ਨੂੰ ਜਦੋਂ ਉਦੋਂ ਮਾਫ ਕੀਤਾ ਸੀਗਾ, ਮਾਫੀਨਾਮਾ ਦਿੱਤਾ ਸੀ, ਤਾਂ ਉਸ ਮਾਫੀਨਾਮੇ ਦੇ ਵਿੱਚ ਜਿਹੜਾ ਇਹਨਾਂ ਨੂੰ ਉਹਨਾਂ ਪੰਥਕ ਸੇਵਾਵਾਂ ਤੇ ਰੋਕ ਲਾਈ ਸੀ ਕਿ ਤੁਸੀਂ ਇੱਕ ਚਿੱਠੀ ਹੈ ਜਿਹੜੀ ਉਹ ਕਿਉਂ ਲਈ, ਕਿੱਧਰੋਂ ਆਈ, ਕਿਹਨੇ ਦਿੱਤੀ, ਕਿਹਨੇ ਸਾਈਨ ਕਰੇ, ਉਹ ਬੜਾ ਲੰਬਾ ਜਿਹੜਾ ਗੁੰਝਲਦਾਰ ਮਸਲਾ।
ਹਾਂ
ਉਸ ਮਸਲੇ ਨੂੰ ਲੈ ਕੇ ਇਹਨੇ ਪੰਥਕ ਸੇਵਾਵਾਂ ਤੇ ਰੋਕ ਸੀ। ਅੱਜ ਇਹਨਾਂ ਨੂੰ ਧਾਰਮਿਕ ਸਜ਼ਾ ਸੁਣਾ ਕੇ ਤੇ ਇਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਕਿ ਇਹਨਾਂ ਨੇ ਮੰਨ ਲਿਆ ਕਿ ਹਾਂ ਮੈਂ ਚਿੱਠੀ ਤੇ ਸਾਈਨ ਕਰੇ ਆ, ਤੇ ਇਹ ਵੀ ਕਹਿ ਦਿੱਤਾ ਹਾਂ।
ਹੂੰ
ਪਰ ਇੱਕ ਗੱਲ ਕਲੀਅਰ ਨਹੀਂ ਹੋਈ ਜਿਹੜੀ ਮੈਨੂੰ ਲੱਗਦਾ ਸਮੁੱਚਾ ਸਿੱਖ ਜਗਤ ਚਾਹੁੰਦਾ ਸੀ, ਜਿਹੜਾ ਸਮੁੱਚਾ ਸਿੱਖ ਜਗਤ ਅੱਜ ਵੀ ਚਾਹੁੰਦਾ ਹੈ, ਚਾਹੁੰਦਾ ਸੀ ਤੇ ਅੱਜ ਵੀ ਚਾਹੁੰਦਾ, ਮੈਨੂੰ ਲੱਗਦਾ ਅੱਗੇ ਆਉਣ ਵਾਲੇ ਸਮੇਂ ਤੱਕ ਵੀ ਉਹ ਸਿੱਖ ਜਗਤ ਚਾਹੁੰਦਾ ਰਹੇਗਾ ਕਿ ਇਹ ਚਿੱਠੀ ਜਿਹੜੀ ਸਾਈਨ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਰਿਲੀਜ਼ ਹੋਈ ਮਾਫੀ ਵਾਲੀ, ਉਹ ਚਿੱਠੀ ਕਿਸ ਦੇ ਕਹੇ ਤੋਂ ਹੋਈ, ਇਹ ਇਹ ਜਿਹੜੀ ਸਭ ਤੋਂ ਵੱਡੀ ਜਿਹੜਾ ਚਾਹੁੰਦਾ ਸੀ, ਪਰ ਇਹ ਗੱਲ ਕਲੀਅਰ ਉੱਥੇ ਵੀ ਅੱਜ ਨਹੀਂ ਹੋਈ।
ਹੂੰ ਬਿਲਕੁਲ।
ਹਾਂ,
ਉਸ ਤੋਂ ਬਾਅਦ ਹੀ ਰਬਾਨਾ ਜੀ, ਉਸ ਤੋਂ ਬਾਅਦ ਹੀ ਜਿਹੜਾ ਤਿੰਨ ਸੌ ਅਠਾਈ ਸਰੂਪ ਵਾਲਾ ਮਾਮਲਾ ਜਿਹੜਾ ਛੇੜਿਆ ਸੀ, ਜਿਹਦੇ ਵਿੱਚ ਅੱਜ ਜਿਹੜਾ ਖਾਸ ਤੌਰ ਤੇ ਕੱਲ ਆਪਾਂ ਕਹੀਏ ਕੀ ਨਾਮ ਹੈ, ਹਾਂ ਪਰਚਾ ਐਫ ਆਰ ਆਈ ਸੋਲਾਂ ਬੰਦਿਆਂ ਤੇ ਐਫ ਆਈ ਆਰ ਦਰਜ ਹੋਈ ਹੈ।
ਉਹ ਪਰਚਾ ਹੋ ਗਿਆ, ਐਫ ਆਈ ਆਰ ਜਿਹੜੀ ਸੋਲਾਂ ਬੰਦਿਆਂ ਤੇ ਐਫ I R ਹੋ ਗਈ।
ਉਸ ਤੋਂ ਬਾਅਦ ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਉਹ ਵੀ ਉੱਥੇ ਪਹੁੰਚੇ, ਕੁਲਤਾਰ ਸਿੰਘ ਸੰਧਵਾਂ ਨੇ ਵੀ ਕਿਹਾ ਵੀ ਜਿਹੜਾ ਪਰਚਾ ਦਰਜ ਕੀਤਾ ਗਿਆ। ਇਸ ਤੋਂ ਬਾਅਦ ਇਹ ਮਾਮਲਾ ਛੇੜਿਆ ਸੀ ਮੈਨੂੰ ਲੱਗਦਾ।
ਬਿਲਕੁਲ ਉਹ ਹਾਂ ਚਲੋ ਇੱਕ ਵੱਖਰਾ ਮੈਟਰ ਆ, ਜਿਹੜਾ ਸਰੂਪਾਂ ਵਾਲਾ ਜਿਹੜਾ ਹੈਗਾ, ਜਿਹੜੇ ਮੇਰੇ ਖਿਆਲ ਤਿੰਨ ਸੌ ਅਠਾਈ ਵਾਲਾ ਇੱਕ ਵੱਖਰਾ ਮੈਟਰ ਆ।
ਹਾਂ ਹੂੰ ਬਿਲਕੁਲ।
ਪਰ ਇਹਦੇ ਜਿਹੜੀ ਮੈਂ ਜਿੱਥੇ ਉਹ ਗੱਲ ਦੁਬਾਰਾ ਫਿਰ ਆ ਰਿਹਾ ਕਿ ਜੋ ਸਮੁੱਚੀ ਸਿੱਖ ਕੌਮ ਚਾਹੁੰਦੀ ਸੀ ਕਿ ਇਹ ਚਿੱਠੀ ਆਈ ਕਿਵੇਂ, ਤੁਹਾਨੂੰ ਕਿਹਾ ਕਿਹਨੇ ਤੇ ਤੁਸੀਂ ਕਿਹਦੇ ਕਹੇ ਤੋਂ ਸਾਈਨ ਕਰੇ, ਉਹ ਗੱਲ ਅਜੇ ਵੀ ਕਲੀਅਰ ਨਹੀਂ ਹੋਈ।
ਹੂੰ ਨਹੀਂ ਹੋਈ,
ਪਰ ਇੱਕ ਗੱਲ ਹੈ ਕਿ ਗਿਆਨੀ ਗੁਰਬਚਨ ਸਿੰਘ ਅੱਜ ਇਹ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਮੰਨ ਗਏ ਆ ਕਿ ਹਾਂ, ਮੈਂ ਚਿੱਠੀ ਰਿਲੀਜ਼ ਕੀਤੀ ਸੀ, ਮਾਫੀ ਦਿੱਤੀ ਸੀ, ਪਰ ਸਿੱਖ ਕੌਮ ਨੇ ਪ੍ਰਵਾਨ ਨਹੀਂ ਕੀਤੀ, ਇਸ ਕਰਕੇ ਉਹ ਜਿਹੜੀ ਮਾਫੀ ਚਿੱਠੀ ਉਹ ਵਾਪਸ ਲੈ ਲਈ ਗਈ ਸੀ।
ਬਿਲਕੁਲ ਬਿਲਕੁਲ
ਪਰ ਚੰਗਾ ਹੁੰਦਾ ਜੇ ਅੱਜ ਸਿੰਘ ਸਾਹਿਬ ਇਹ ਵੀ ਗੱਲ ਕਲੀਅਰ ਕਰਵਾ ਲੈਂਦੇ ਕਿ ਉਹ ਚਿੱਠੀ ਸਾਈਨ ਕਿਹਨੇ ਕੀਤੀ, ਕਿੱਥੇ ਬੈਠ ਕੇ ਕੀਤੀ ਤੇ ਕਿਹਨੇ ਕਰਵਾਈ।
ਲੇਕਿਨ ਨਹੀਂ ਕੀਤਾ, ਬਿਲਕੁਲ।
ਸੋ ਆਪਾਂ ਉਸ ਤੇ ਗੱਲਬਾਤ ਬਾਅਦ ਚ ਜਿਹੜੀ ਕਰਦੇ ਜਿਹੜੇ ਹੋਰ ਆ, ਤੇ ਇੱਕ ਵਾਰ ਆਪਾਂ ਸਿੰਘ ਸਾਹਿਬ ਨੇ ਜਿਹੜੀ ਮੀਡੀਆ ਗੱਲਬਾਤ ਕੀਤੀ ਆ, ਆਪਾਂ ਇੱਕ ਵਾਰ ਉਹ ਦਰਸ਼ਕਾਂ ਨੂੰ ਜ਼ਰੂਰ ਸੁਣਾਉਂਦੇ ਹਾਂ।
ਜਿਹੜੇ ਬੰਦੇ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਇੱਥੇ ਮਾਮਲੇ ਚੱਲ ਰਹੇ ਸੀ, ਉਹ ਇੱਥੇ ਪੇਸ਼ ਹੋਏ ਔਰ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੇਸ਼ ਹੋਏ। ਉਹਨਾਂ ਨੇ ਸੰਗਤ ਕੋਲੋਂ ਮਾਫੀ ਮੰਗੀ ਔਰ ਅੱਜ ਕਈਆਂ ਨੂੰ ਤਨਖਾਹਾਂ ਲੱਗੀਆਂ। ਉਹਦੇ ਵਿੱਚ ਜਸਵੰਤ ਸਿੰਘ, ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ, ਜਿਹੜਾ ਮਾਮਲਾ ਸ਼੍ਰੀਨਗਰ ਦਾ ਆਇਆ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕਾ ਪੰਜਾਬ ਸਰਕਾਰ ਨੇ ਜਦੋਂ ਮਨਾਉਣ ਦੀ ਗੱਲ ਕੀਤੀ ਸੀ ਤੇ ਉੱਥੇ ਗੁਰੂ ਦਾ ਅਦਬ ਨਹੀਂ ਹੋਇਆ, ਬੇਅਦਬ ਹੋ ਗਏ ਸੀ। ਤੋ ਅੱਜ ਉਹਨਾਂ ਨੂੰ, ਜਸਵੰਤ ਸਿੰਘ ਨੂੰ ਤਨਖਾਹ ਲੱਗੀ। ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ, ਕਿਉਂਕਿ ਪਿਛਲੇ ਜਿਹੜੇ ਸਿੰਘ ਸਾਹਿਬਾਨ ਸੀ ਉਹਨਾਂ ਨੇ ਇੱਕ ਆਦੇਸ਼ ਕੀਤਾ ਸੀ ਵੀ ਜਿੰਨਾ ਚਿਰ ਤੱਕ ਗੁਰਬਚਨ ਸਿੰਘ ਹੋਣੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਸਤੰਬਰ ਦੋ ਹਜ਼ਾਰ ਪੰਦਰਾਂ ਦੇ ਸੌਦਾ ਸਾਧ ਨੂੰ ਜਿਹੜੀ ਉਹਦੀ ਮਾਫੀ ਦੀ ਚਿੱਠੀ ਸਵੀਕਾਰ ਕੀਤੀ ਆ, ਉਸ ਸੰਬੰਧੀ ਖੁੱਲੇ ਰੂਪ ਚ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਇਹਨਾਂ ਤੇ ਰੋਕ ਲਾਈ ਜਾਵੇ। ਤੇ ਅੱਜ ਉਹਨਾਂ ਨੇ ਮਾਫੀ ਮੰਗੀ ਆ ਤੇ ਧਾਰਮਿਕ ਸਮਾਗਮਾਂ ਤੇ ਜਿਹੜੀ ਲੱਗੀ ਹੋਈ ਰੋਕ ਸੀ ਅੱਜ ਉਹਨਾਂ ਦੀ ਉਹ ਹਟਾ ਦਿੱਤੀ ਗਈ ਆ। ਇਹਦੇ ਨਾਲ ਹੀ Virsa Singh Valtoha, ਜਿਹੜੇ ਕਿ ਪਿਛਲੇ ਸਾਲ ਜਦੋਂ ਅਕਤੂਬਰ ਦੇ ਵਿੱਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਹੋ ਜਿਹੀ ਕੀਤੀ ਜਿਹਦੇ ਨਾਲ ਧਾਰਮਿਕ ਤੌਰ ਤੇ ਉਸ ਵੇਲੇ ਜਿਹੜੀਆਂ ਸ਼ਖਸੀਅਤਾਂ ਬਹੁਤ ਮਾਣਯੋਗ ਸਨ, ਅੱਜ ਵੀ ਨੇ, ਉਹ ਉਹਨਾਂ ਦੇ ਸ਼ਾਨ ਦੇ ਖਿਲਾਫ ਕੁਝ ਸ਼ਬਦ, ਕੋਈ ਆਡੀਓ ਰਿਕਾਰਡਿੰਗ ਦਾ ਮਾਮਲਾ ਸੀ ਔਰ ਉਹਨਾਂ ਦੇ ਉੱਤੇ ਦਸ ਸਾਲ ਦੀ ਪਾਬੰਦੀ ਸੀ ਵੀ ਉਹ ਅਕਾਲੀ ਦਲ ਦੇ ਵਿੱਚ ਸੇਵਾ ਨਹੀਂ ਕਰ ਸਕਦੇ, ਬਾਕੀ ਹੋਰ ਪਾਰਟੀ ਦੇ ਕੋਈ ਗੱਲ ਨਹੀਂ ਕੀਤੀ ਗਈ, ਅਕਾਲੀ ਦਲ ਦੀ ਕੀਤੀ।
ਤਾਂ ਉਹਨਾਂ ਨੇ ਮਾਫੀ ਮੰਗੀ। ਪਹਿਲਾਂ ਵੀ ਇੱਥੇ ਕਈ ਵਾਰ ਆਣ ਕੇ ਉਹਨਾਂ ਮਾਫੀਆਂ ਮੰਗੀਆਂ, ਤਾਂ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦਿਆਂ ਉਹਨਾਂ ਨੂੰ ਜਿਹੜੀ ਉਹਨਾਂ ਤੇ ਪਾਬੰਦੀ ਲੱਗੀ ਸੀ ਅਕਾਲੀ ਦਲ ਦੇ ਵਿੱਚ ਦਸ ਸਾਲ ਕੰਮ ਨਹੀਂ ਕਰਨਾ, ਉਹ ਜਿਹੜੀ ਰੋਕ ਹੀ ਉਹਨੂੰ ਅੱਜ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਮਾਫੀ ਆ, ਭੁੱਲ ਜਿਹੜੀ ਉਹਨਾਂ ਨੇ ਅੱਜ ਮੰਗੀ ਸੰਗਤ ਦੇ ਸਾਹਮਣੇ ਆ ਕੇ, ਉਹ ਭੁੱਲ ਨੂੰ ਸਵੀਕਾਰ ਕਰਦਿਆਂ, ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦਿਆਂ ਲੱਗੀ ਹੋਈ ਜਿਹੜੀ ਰੋਕ ਆ ਉਹ ਹਟਾ ਦਿੱਤੀ ਗਈ ਆ। ਇਹਦੇ ਨਾਲ ਹੀ ਹਰਿੰਦਰ ਸਿੰਘ ਪ੍ਰਚਾਰਕ ਆ ਯੂਕੇ ਤੋਂ, ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕੋਈ ਕਥਾ ਕਰਦਿਆਂ ਅਪਸ਼ਬਦ ਗੁਰੂ ਸਾਹਿਬ ਦੇ ਖਿਲਾਫ ਬੋਲਿਆ ਸੀ ਤੇ ਇਹਨਾਂ ਤੇ ਵੀ ਪੰਜ ਸਿੰਘ ਸਾਹਿਬਾਨ ਵੱਲੋਂ ਰੋਕ ਲੱਗੀ ਸੀ ਔਰ ਕਿਹਾ ਗਿਆ ਸੀ ਜਿੰਨਾ ਚਿਰ ਤੱਕ ਇਹ ਸ਼੍ਰੀ ਅਕਾਲ ਤਖਤ ਸਾਹਿਬ ਆਣ ਕੇ ਮਾਫੀ ਨਹੀਂ ਮੰਗਦੇ ਓਨਾ ਚਿਰ ਤੱਕ ਇਹਨਾਂ ਦੇ ਧਾਰਮਿਕ ਸਮਾਗਮਾਂ ਤੇ ਰੋਕ। ਅੱਜ ਉਹਨਾਂ ਨੇ ਇੱਥੇ ਆਣ ਕੇ ਮਾਫੀ ਮੰਗੀ ਤੇ ਉਹਨਾਂ ਨੂੰ ਵੀ ਤਨਖਾਹ ਵੀ ਲੱਗੀ ਤੇ ਰੋਕ ਜਿਹੜੀ ਉਹ ਹਟਾ ਦਿੱਤੀ ਗਈ। ਵਿਰਸਾ ਸਿੰਘ ਨੂੰ ਤਨਖਾਹ ਵੀ ਲੱਗੀ ਆ ਤੇ ਰੋਕ ਹਟੀ ਆ। Doctor Karamjit Singh vice chancellor Guru Nanak Dev university Shri Amritsar, ਉਹ ਪਿੱਛੇ ਜੇ ਮਾਮਲਾ ਆਪਾਂ ਸਾਰਿਆਂ ਨੂੰ ਪਤਾ ਵੀ ਇੱਕ ਸਮਾਗਮ ਦੇ ਵਿੱਚ ਇਹਨਾਂ ਨੇ ਥੋੜ੍ਹਾ ਜਿਹਾ ਜਿਹੜਾ ਸਿੱਖੀ ਨੂੰ ਰਲਗੱਡ ਕਰਨ ਦੀ ਗੱਲ ਹੀ ਇਹਨਾਂ ਨੇ ਕਿਹਾ ਸੀ ਕਿ ਰਿਗਵੇਦ ਦਾ ਬੋਲ ਆ ਸਰਵੇ ਭਵੰਤੂ ਸੁਖਿਨঃ, ਤੇ ਉਹਨਾਂ ਨੇ ਕਿਹਾ ਸੀ ਵੀ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਰਿਗਵੇਦ ਨੂੰ ਲਿੰਕ ਜੋੜਨ ਦੇ ਲਈ ਸਿੱਖ ਸਟੱਡੀ ਚੇਅਰ ਸਥਾਪਿਤ ਕੀਤੀ ਆ। ਸਿੱਖਾਂ ਨੇ ਸਾਰਿਆਂ ਨੇ ਸੰਗਤ ਨੇ ਮਹਿਸੂਸ ਕੀਤਾ ਸੀ ਇਹ ਸਾਡੇ ਨਿਆਰੇਪਨ ਦੇ ਉੱਤੇ ਹਮਲਾ ਵਾ, ਪਛਾਣ ਤੇ ਹਮਲਾ, ਤਾਂ ਉਹ ਵੀ ਪੇਸ਼ ਹੋਏ, ਮਾਫੀ ਮੰਗੀ ਉਹਨਾਂ ਨੇ, ਤਾਂ ਉਹਨਾਂ ਨੂੰ ਵੀ ਧਾਰਮਿਕ ਜਿਹੜੀ ਤਨਖਾਹ ਵਾ ਉਹ ਅੱਜ ਲਗਾਈ ਗਈ ਆ। ਇਹ ਜਿਹੜੇ ਮਾਮਲੇ ਹੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਵਿਚਾਰੇ ਗਏ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਿਧਾਂਤ ਆ ਤੇ ਜਿਹੜੀ ਮਰਿਆਦਾ ਵਾ ਇੱਕ ਸਾਡੀ ਪੰਥਕ ਰਵਾਇਤਾਂ ਵਾ ਵੀ ਜਿਹੜਾ ਵੀ ਮਾਫੀ ਮੰਗਦਾ ਵਾ ਉਹਨੂੰ ਫੇਰ ਤਨਖਾਹ ਲਗਾਉਣੀ, ਤੇ ਜਦੋਂ ਉਹ ਤਨਖਾਹ ਲਗਾ ਕੇ ਕੋਈ ਆਪਣੀ ਸੇਵਾ ਪੂਰੀ ਕਰ ਲੈਂਦਾ ਵਾ ਤੇ ਫੇਰ ਉਹਨੂੰ ਮਾਫੀ ਵੀ ਜਿਹੜੀ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਦੀ ਆ। ਇਹ ਜਿਹੜੇ ਅੱਜ ਮਾਮਲੇ ਹੀ ਇੱਥੇ ਸਾਰੇ ਵਿਚਾਰੇ ਗਏ ਆ।
ਬਿਲਕੁਲ, ਆਪਾਂ ਅਮਰਜੀਤ ਦੇਖਿਆ ਕਿ ਸਿੰਘ ਸਾਹਿਬ ਨੇ ਆਪਣੀ ਸਾਰੀ ਜਿਹੜੀ ਜਾਣਕਾਰੀ ਦਿੱਤੀ ਹੈ, ਪਰ ਉਹਦੇ ਚ ਇੱਕ ਮੋਟੀ-ਮੋਟੀ ਦੀ ਗੱਲ ਹੈ ਕਿ ਜਿਹੜੀ ਆਪਾਂ Jaswant Singh Jafar ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਹੈ, ਤੇ ਉਹਨਾਂ ਨੂੰ ਵੀ ਕਿਉਂ ਹੋਈ, ਉਹਨਾਂ ਨੇ ਆਪਾਂ ਦੇਖਿਆ ਕਿ ਇੱਕ ਸ਼੍ਰੀਨਗਰ ਦੇ ਵਿੱਚ ਪੰਜਾਬ ਸਰਕਾਰ ਦਾ ਪ੍ਰੋਗਰਾਮ ਸੀ ਤੇ ਉੱਥੇ ਪੰਜਾਬੀ ਗਾਇਕ ਵੀਰ ਸਿੰਘ ਤੇ ਉਹਨਾਂ ਦੇ ਗਾਣੇ ਤੇ ਇੱਕ ਭੰਗੜਾ ਪਾਇਆ ਸੀਗਾ ਤੇ ਉਹ ਕਾਫੀ ਨੱਚੇ ਲੋਕ ਉੱਥੋਂ ਦੇ, ਹਨਾ, ਤੇ ਉਹ ਫਿਰ ਵਿਵਾਦਮਈ ਹੋ ਗਿਆ ਸੀ।
ਹਾਂ ਜਿਹੜੇ ਹਾਂ ਬਿਲਕੁਲ, ਹਾਂ ਵਿਵਾਦ ਬੜਾ ਹੋਇਆ ਸੀ ਬਿਲਕੁਲ।
ਪਹਿਲੇ ਪ੍ਰੋਗਰਾਮ ਸੀ ਪੰਜਾਬ ਸਰਕਾਰ ਦਾ ਔਰ ਉਹ ਵਿਵਾਦਾਂ 'ਚ ਘਿਰ ਗਿਆ ਸੀਗਾ।
ਹੂੰ
ਤਾਂ ਉਹਦੇ ਵਿੱਚ ਵੀ ਤਾਂ ਉਹ ਅੱਜ ਮੈਂ ਜਦੋਂ ਲਾਈਵ ਸੁਣ ਰਿਹਾ ਸੀਗਾ ਸਿੰਘ ਸਾਹਿਬ ਦੀ, ਤਾਂ ਜਿਹੜੇ Jaswant Singh Jafar ਆ ਉਹਨਾਂ ਨੂੰ ਸਿੰਘ ਸਾਹਿਬ ਨੇ ਦੋ ਵਾਰ ਪੁੱਛਿਆ ਕਿ ਕੀ ਉਹ ਗਲਤ ਸੀ ਪ੍ਰੋਗਰਾਮ, ਤਾਂ ਉਹ ਜਫਰ ਸਾਹਿਬ ਨੇ ਗੱਲ ਜ਼ਰੂਰ ਕਹੀ ਆ ਕਿ ਨਹੀਂ, ਪ੍ਰੋਗਰਾਮ ਸਹੀ ਸੀ ਪਰ ਉਹ ਬਾਅਦ ਚ ਜੋ ਹੋਇਆ ਉਹ ਗਲਤ ਹੋਇਆ।
ਹੂੰ ਹਾਂ ਉਹ ਗਲਤ ਦੇ ਬਿਲਕੁਲ।
ਠੀਕ ਹੈ, ਉਹ ਉਹਨਾਂ ਨੇ ਉਸ ਚੀਜ਼ ਨੂੰ ਵੀ ਕਾਫੀ ਮਤਲਬ ਕਿ ਲੁਕਾਉਣ ਦੀ ਜਾਂ ਆਪਾਂ ਕਹਿੰਦੇ ਆ ਵੀ ਹੋਰ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਚਲੋ
ਹਾਂ, ਜੇਕਰ ਉਹ ਗਲਤ ਕਹਿ ਦਿੰਦੇ ਫਿਰ ਤਾਂ ਸਰਕਾਰ ਤੇ ਸਿਰ ਤੇ ਗੱਲ ਆ ਜਾਂਦੀ ਵੀ ਹਾਂ
ਹਾਂ, ਕਿਉਂਕਿ ਉਹ ਸਰਕਾਰੀ ਅਧਿਕਾਰੀ ਹੈ ਤਾਂ ਇਸ ਕਰਕੇ ਉਹਨਾਂ ਦਾ ਉਹ ਮੈਨੂੰ ਲੱਗਦਾ ਵੀ ਉਹਨਾਂ ਨੇ ਆਪਣੀ ਨੌਕਰੀ ਦਾ ਵੀ ਧਿਆਨ ਰੱਖਣਾ, ਤਾਂ ਇਸ ਕਰਕੇ ਉਹ ਵੀ ਇੱਕ ਪ੍ਰੋਟੋਕੋਲ ਹੈ।
ਹਾਂ
ਠੀਕ ਹੈ, ਤਾਂ ਇਸ ਕਰਕੇ ਇਹ ਹੈ ਵੀ ਚਲੋ ਉਹਨਾਂ ਨੇ ਮਾਫੀ ਮੰਗੀ ਹੈ, ਮਾਫੀ ਮੰਗ ਕੇ ਉਹਨਾਂ ਨੂੰ ਵੀ ਜਿਹੜੀ ਸਜ਼ਾ ਧਾਰਮਿਕ ਹੋਈ ਹੈ, ਤਾਂ ਇਹਦੇ 'ਚ ਹੋਰ ਜਿਹੜੇ ਆਗੂ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਹੋਈਆਂ ਨੇ, ਪਰ ਧਾਰਮਿਕ ਸਜ਼ਾ ਹੁਣ ਮੰਨਦਾ ਕੌਣ ਹੈ? ਇਸ ਤੋਂ ਪਹਿਲਾਂ ਆਪਾਂ ਸੁਖਬੀਰ ਸਿੰਘ ਦੀ ਗੱਲ ਕਰੀਏ ਬਾਦਲ ਵਾਲੀ, ਤਾਂ ਹੋਰ ਜਿਹੜੇ ਅਕਾਲੀ ਆਗੂਆਂ ਵਾਲੀ ਗੱਲ ਕਰੀਏ ਆਪਾਂ, ਇਹਨਾਂ ਵਾਲੀ ਤੁਸੀਂ Virsa Singh Valtoha ਵਾਲੀ ਗੱਲ ਕਰ ਲਓ, ਤਾਂ ਉਹਦੇ 'ਚ ਗਿਆਨੀ ਗੁਰਬਚਨ ਸਿੰਘ ਵਾਲੀ ਕਰ ਲਓ। ਇੰਨਾ ਵੱਡਾ ਜਿਹੜਾ ਮਾਮਲਾ ਸੀ ਤੇ ਅੱਜ ਅਸੀਂ ਉਹਨਾਂ ਨੂੰ ਸਿਰਫ ਭਾਂਡਿਆਂ ਦੀ ਸੇਵਾ ਲਾ ਕੇ ਤੇ ਦੇਗ ਦੀ ਸੇਵਾ ਲਾ ਕੇ ਤੇ ਉਹਨਾਂ ਨੂੰ ਅਸੀਂ ਮੁਕਤ ਕਰ ਰਹੇ ਹਾਂ। ਤਾਂ ਇਸੇ ਤਰ੍ਹਾਂ Virsa Singh Valtoha ਵਾਲਾ ਜਾਂ ਉਹਨਾਂ ਨੂੰ ਵੀ ਆਪਾਂ, ਮਤਲਬ ਠੀਕ ਹੈ ਕਿ ਅਸੀਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ, ਜੋ ਸਿੰਘ ਸਾਹਿਬ ਨੇ, ਪੰਜ ਸਿੰਘ ਸਾਹਿਬ ਨੇ ਮੀਟਿੰਗ ਫੈਸਲਾ ਕਰ ਲਿਆ, ਜਾਂ ਜੋ ਸਾਡੀਆਂ ਧਾਰਮਿਕ ਜਿਹੜੇ ਰੀਤੀ ਰਿਵਾਜ ਹੈ, ਜਾਂ ਜੋ ਸਿੰਘ ਸਾਹਿਬ ਜੋ ਫੈਸਲਾ ਕਰ ਸਕਦੇ ਨੇ, ਠੀਕ ਹੈ, ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਸੀ ਉਹਦੇ ਉੱਪਰ ਕੋਈ ਟੀਕਾ ਟਿੱਪਣੀ ਨਹੀਂ ਕਰ ਸਕਦੇ।
ਹੂੰ ਬਿਲਕੁਲ, ਹਾਂ, ਅਕਾਲ ਤਖਤ ਤੋਂ ਜੋ ਆਦੇਸ਼ ਜਾਰੀ ਹੋ ਗਿਆ,
ਪਰ ਤੇ ਮੈਨੂੰ ਲੱਗਦਾ ਵੀ ਜਿਹੜੀਆਂ ਸਜ਼ਾਵਾਂ ਇਹਨਾਂ ਨੂੰ ਕਿਤੇ ਨਾ ਕਿਤੇ ਹੋਰ ਅਜੇ ਵੀ ਮਾਪ ਤੋਲ ਕਰਕੇ ਇਹਨਾਂ ਨੂੰ ਬਿਲਕੁਲ ਸਲੇ ਜਿਹੜੇ ਸਖਤ ਕਾਨੂੰਨ ਜਿਹੜੇ ਹੈਗੇ ਉਹ ਅਜੇ ਵੀ ਕਰਨ ਦੀ ਲੋੜ ਹੈ।
ਹਾਂ, ਸਖਤ ਜ਼ਰੂਰਤ ਸੀ ਬਿਲਕੁਲ। ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜੋ ਪੰਜ ਸਿੰਘ ਸਾਹਿਬਾਨਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਫੈਸਲਾ ਸੁਣਾਇਆ ਗਿਆ, ਉਹ ਕਿਹੜੇ ਕਿਹੜੇ ਲੋਕਾਂ ਨੂੰ ਜਿਹੜਾ ਸਜ਼ਾ ਸੁਣਾਈ ਗਈ ਹੈ, ਤਾਂ ਆਖਰਕਾਰ ਉਹ ਕਿੰਨੇ ਦਿਨਾਂ ਦੇ ਵਿੱਚ ਸਜ਼ਾ ਉਹ ਪੂਰੀ ਕਰਨੀ ਹੈ, ਕੀ ਉਹਨਾਂ ਦਾ ਜਿਹੜਾ ਦੋਸ਼ ਸੀ, ਕਿਉਂ ਸਜ਼ਾ ਸੁਣਾਈ ਗਈ ਹੈ, ਸਾਰੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਅੱਜ Bolda Punjab ਦੇ ਵਿੱਚ ਸੰਖੇਪ ਰੂਪ ਦੇ ਵਿੱਚ ਸਾਂਝੀ ਕੀਤੀ ਹੈ। ਕੱਲ੍ਹ ਇਸ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਜਿਹੜੀ ਆ ਉਹ ਗੱਲ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।